Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕਾਦੀਆਂ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ 24 ਘੰਟਿਆਂ ਦੇ ਵਿੱਚ ਚੋਰੀ ਕਰਨ ਵਾਲੇ ਤਿੰਨ ਚੋਰਾਂ ਨੂੰ ਚੋਰੀ ਕੀਤੇ ਗਏ ਸੋਨੇ ਦੇ ਗਹਿਣਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਪੁਲਿਸ ਥਾਣਾ ਕਾਦੀਆਂ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਹਰੀਸ਼ ਬਹਿਲ ਨੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਮਾਨਯੋਗ ਐਸਐਸਪੀ ਸੁਹੇਲ ਕਾਸਿਮ ਮੀਰ ਆਈਪੀਐਸ ਦੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਦੀ ਮੁਹਿੰਮ ਤਹਿਤ ਪੁਲਿਸ ਥਾਣਾ ਕਾਦੀਆਂ ਦੇ ਐਸਐਚਓ ਇੰਸਪੈਕਟਰ ਗੁਰਮੀਤ ਸਿੰਘ ਵੱਲੋਂ ਸਖਤ ਮਿਹਨਤ ਕਰਦਿਆਂ ਇਸ ਕੇਸ ਨੂੰ ਹੱਲ ਕਰਦਿਆਂ ਤਿੰਨ ਚੋਰਾਂ ਨੂੰ ਚੋਰੀ ਦੇ ਗਹਿਣਿਆਂ ਸਮੇਤ ਗ੍ਰਿਫਤਾਰ ਕੀਤਾ ਹੈ।
ਇਹ ਜਿਹੜੀ ਆਹ ਸੜਕ ਨੂੰ ਗਏ ਆ ਨਾ, ਉੱਥੇ ਕੈਮਰੇ ਲੱਗੇ ਹੋਣੇ ਹੋਰ।
ਕੈਮਰੇ ਲੱਗੇ ਜੇ ਇੱਕ ਤੇ ਕਿਹਨਾਂ ਦੇ ਘਰ ਇੱਥੇ ਅੱਗੇ।
ਜਿੱਧਰ ਨੂੰ ਵੀ ਗਏ ਹੋਣੇ।
ਪੁੱਛੋ ਕਿੰਨੇ ਚੋਰੀ ਕੀਤੇ ਪਹਿਲਾਂ ਤੁਸੀਂ?
ਆ ਜਾਓ।
ਜਲਾਮ ਬਹੁਤ ਕਰਨਾ ਹੈਗਾ।
ਇੱਥੇ ਬਿਠਾਓ। ਇੱਕ ਮਿੰਟ ਰੁਕ ਜਾਓ। ਆਹੋ ਜਨਾਬ। ਓਏ ਹੱਥ ਜੋੜ ਕੇ ਓਏ। ਏਦਾਂ ਏਦਾਂ ਏਦਾਂ। ਕਰ ਲਾ ਲਓ।
ਉਹ ਸਾਹਮਣੇ ਦੇਖੋ, ਸਾਹਮਣੇ ਬੋਲੋ, ਘਰ ਚੋਰੀ ਕੀ ਹੈ।
ਤੇ
ਆ ਦੋਵੇਂ ਤਿੰਨੇ ਤਿੰਨੇ।
ਮੈਨੂੰ ਤੇ 10 ਚੋਰੀ ਦੀ ਹੈ।
ਓਕੇ।
ਅਨਸਰਾਂ ਨੂੰ ਫੜਨ ਲਈ ਨਾ ਮਾਨਯੋਗ ਸਾਡੇ DIG border range doctor Nanak Singh ਅਤੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਕਾਸਮ ਮੀਰ ਆਈਪੀਐਸ, ਇਹਨਾਂ ਵੱਲੋਂ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਅਸੀਂ ਵਿੱਢੀ ਹੋਈ ਸੀਗੀ। ਉਹਦੇ ਤਹਿਤ ਕਾਦੀਆਂ ਪੁਲਿਸ ਨੂੰ ਬੜੀ ਸਫਲਤਾ ਹਾਸਲ ਹੋਈ ਹੈ ਕਿ 16/8 ਨੂੰ, 16 ਤਰੀਕ ਨੂੰ ਇੰਦਰਜੀਤ ਸਿੰਘ, ਜੋ ਕਿ ਰਜਾਦਾ ਰੋਡ ਕਾਦੀਆਂ ਦਾ ਹੀ ਰਹਿਣ ਵਾਲਾ ਹੈ ਤੇ ਇਹ ਆਪਣੇ ਪਰਿਵਾਰ ਸਮੇਤ ਡੇਰਾ ਬਾਬਾ ਨਾਨਕ ਗਿਆ ਹੋਇਆ ਸੀਗਾ। ਜਦੋਂ ਇਹ ਦੁਪਹਿਰੇ ਘਰੇ ਆਇਆ ਤੇ ਇਹਨੇ ਆ ਕੇ ਦੇਖਿਆ ਤੇ ਇਹਨਾਂ ਦੇ ਦਰਵਾਜ਼ਾ ਟੁੱਟਾ ਪਿਆ ਸੀਗਾ ਅੰਦਰੋਂ ਤੇ ਸਮਾਨ ਸਾਰਾ ਖਿਲਰਿਆ ਹੋਇਆ ਸੀ। ਫਿਰ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਦੇ ਅਕੋਰਡਿੰਗਲੀ ਅਸੀਂ ਪਰਚਾ ਦਰਜ ਕਰਕੇ ਤੇ ਐਸਐਚਓ ਕਾਦੀਆਂ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਕਾਫੀ ਮਿਹਨਤ ਕਰਦੇ ਹੋਏ 2 ਦਿਨਾਂ ਦੇ ਵਿੱਚ ਹੀ ਇਹ ਜਿਹੜਾ ਇਹ ਬਿਲਕੁਲ ਬਲਾਈਂਡ ਚੋਰੀ ਸੀਗੀ, ਇਹ ਇਹਨਾਂ ਬੰਦਿਆਂ ਨੂੰ ਹਿਮਾਚਲ ਤੋਂ ਜਿਹੜੇ ਉੱਥੋਂ ਦੇ ਰਹਿਣ ਵਾਲੇ ਸੀ, ਇਹਨਾਂ ਨੂੰ ਫੜਿਆ ਤੇ ਫੜ ਕੇ ਤੇ ਉਹਨਾਂ ਜੋ ਚੋਰੀ ਹੋਇਆ ਸੋਨਾ ਉਹ ਵੀ ਬਰਾਮਦ ਕਰ ਲਿਆ ਹੈ ਤੇ ਇਹ ਤਿੰਨ ਦੋਸ਼ੀ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ। ਜਿਹੜੇ ਹਿਮਾਚਲ ਦੇ ਦੋ ਬੰਦੇ ਹੈਗੇ ਆ, ਉਹਨਾਂ ਦੇ ਪਹਿਲਾਂ ਵੀ ਪਰਚੇ, ਇੱਕ ਤੇ 8 ਪਰਚੇ, ਇੱਕ ਤੇ 6 ਪਰਚੇ ਹੈ, ਇੱਕ ਤੇ 10 ਹੈ, ਇੱਕ ਤੇ 6 ਪਰਚੇ। ਇਹਨਾਂ ਨੂੰ ਕਾਦੀਆਂ ਤੋਂ ਹੀ ਕੀਤਾ ਜੀ ਇੱਥੋਂ। ਕਿੱਦਾਂ ਉਹ ਹੈ, ਉਹ ਵੀ ਮੰਡੀ ਦਾ ਹੀ ਹੈ, ਸਾਰੇ ਤਿੰਨੇ ਹੈ ਉੱਧਰ ਦੇ ਹੀ ਹੈ ਜਿਨ੍ਹਾਂ ਨੇ ਚੋਰੀ ਕੀਤੀ ਹੈ ਤੇ ਤਿੰਨੇ ਹੀ ਹਿਮਾਚਲ ਦੇ ਹੈਗੇ ਆ, ਸਾਰੇ ਅਸੀਂ ਗ੍ਰਿਫਤਾਰ ਕਰ ਲਏ ਆ। ਬਾਕੀ ਅੱਜ ਹੁਣ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਦੇਖਾਂਗੇ ਵੀ ਹੋਰ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਤੇ ਅਕੋਰਡਿੰਗਲੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਦਾ ਇਸ ਹਿਸਾਬ।
ਸਰ, ਇਹ ਹਿਮਾਚਲ ਤੋਂ ਇੱਥੇ ਆਉਣ
ਦੇਖੋ, ਇਹ ਹੈ ਤਾਂ ਕੋਈ ਲੇਬਰ ਸ਼ੇਬਰ ਦਾ ਮਤਲਬ ਦੱਸ ਕੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਪਰ ਕਰਨ ਵਾਲਾ ਕੰਮ ਇਹਨਾਂ ਦੀ ਕਿਹੜੀ ਕੋਈ ਜੁਰਿਸਡਿਕਸ਼ਨ ਹੈ ਚੋਰ ਬੰਦੇ ਦੀ। ਪਰ ਇਹ ਹੈ ਵੀ ਇਹ ਫੜੇ ਗਏ ਆ, ਹੁਣ ਇਹਨਾਂ ਕੋਲ ਸਾਰਾ ਮਾਲ ਵੀ ਅਸੀਂ ਰਿਕਵਰ ਕਰ ਲਿਆ। ਬਾਕੀ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜਾ ਸਖਤੀ ਨਾਲ ਹੋਰ ਡੂੰਘਿਆਈ ਨਾਲ ਪੁੱਛਗਿੱਛ ਕਰਾਂਗੇ। ਇੱਕ ਹਾਰ ਹੈ ਤੇ ਆਹ ਕਾਂਟੇ ਹੈ, ਦੋ ਜੋੜੇ ਕਾਂਟੇ ਹੈ। ਕੈਸ਼ ਨਹੀਂ ਬਰਾਮਦ ਹੋਇਆ ਜੀ। ਇੰਦਰਜੀਤ ਸਿੰਘ ਜੋ ਉਹਨਾਂ ਨੇ ਲਿਖਾਇਆ ਤੇ ਉਹ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਲਿਖਾਇਆ, ਪਰ ਸਾਡੇ ਕੋਲ ਰਿਕਵਰੀ ਇੰਨੀ ਕੁ ਹੋਈ ਹੈ। ਬਾਕੀ ਅੱਜ ਰਿਮਾਂਡ ਤੇ ਕਰਾਂਗੇ ਕਿ ਬਾਕੀ ਦੀ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਫਿਰ ਤੁਹਾਨੂੰ ਦੱਸਿਆ ਜਾਏ।
ਚੋਰੀ ਹੋਣ ਤੋਂ ਕਿੰਨੇ ਚਿਰ ਬਾਅਦ ਹੀ ਗ੍ਰਿਫਤਾਰ ਕਰ ਲਿਆ?
16/8 ਦੀ ਚੋਰੀ ਹੈ ਜੀ ਦੁਪਹਿਰ ਦੀ ਤੇ 18 ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਅੱਛਾ ਅੱਛਾ।